Jan Hetaishi, TRP नहीं, भरोसा आपका।
ਸਰ, ਇਹ ਆਪਣੇ ਬੀਕੋ ਬੈਕ ਸਾਈਡ ਝੁੱਗੀਆਂ ਹੈ ਤੇ ਸਰ, ਇੱਕ ਨੁੱਕਰ ਤੇ ਆਪਣੇ ਅੱਗ ਲੱਗੀ ਹੈ ਤੇ ਉਧਰਲੇ ਕਾਫੀ ਬਚਾਅ ਹੋ ਗਿਆ। ਦੀਵਾਲੀ ਦਾ ਟਾਈਮ ਸੀ, ਇੱਕ ਨੁੱਕਰ ਤੇ ਇੱਕ ਸਾਈਡ ਤੇ ਅੱਗ ਲੱਗੀ ਹੈ, ਉਹਦੀ ਵਜ੍ਹਾ ਨਾਲ ਤਿੰਨ ਚਾਰ ਘਰਾਂ ਦਾ ਨੁਕਸਾਨ ਹੋ ਗਿਆ। 220 ਪਰਿਵਾਰ ਨੇ ਪੂਰੇ ਮਹੱਲੇ ਦੇ ਅੰਦਰ ਤੇ ਕਾਫੀ ਵੱਡਾ ਨੁਕਸਾਨ ਹੋ ਸਕਦਾ ਸੀ। ਫਾਇਰ ਬ੍ਰਿਗੇਡ ਉਸੇ ਟਾਈਮ ਮੌਕੇ ਤੇ ਆ ਗਈ। ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਜਿਹੜੇ ਉਸੇ ਟਾਈਮ ਮੌਕੇ ਤੇ ਪਹੁੰਚ ਕੇ ਇਹਨਾਂ ਨੇ ਅੱਗ ਬੁਝਾ ਲਈ, ਅੱਗ ਤੇ ਕਾਬੂ ਪਾ ਲਿਆ ਸਰ।
ਕਿੱਦਾਂ ਦਾ ਪਰਿਵਾਰ, ਕਿਉਂਕਿ ਇੱਥੇ ਸਾਰੇ ਗਰੀਬ ਪਰਿਵਾਰ ਹੀ ਰਹਿ ਰਹੇ?
ਸਰ, ਗਰੀਬ ਪਰਿਵਾਰ ਹੀ ਰਹਿ ਰਹੇ ਸਾਰੇ।
ਬੜਾ ਔਖਾ ਹੋ ਜਾਂਦਾ ਘਰ ਬਣਾਉਣਾ ਮੁੜ ਕੇ।
ਬਹੁਤ ਸਰ ਔਖਾ ਹੋ ਜਾਂਦਾ ਹੈ। ਅੱਜ ਦੀਵਾਲੀ ਦਾ ਟਾਈਮ ਸੀ ਤੇ ਅੱਜ ਦੀਵਾਲੀ ਦੇ ਟਾਈਮ ਲੋਕਾਂ ਦੇ ਦੀਵੇ ਜਲਦੇ ਤੇ ਤਿੰਨ ਚਾਰ ਪਰਿਵਾਰਾਂ ਦੇ ਦੀਵੇ ਬੁਝ ਗਏ ਹੈ।
ਸਰ, ਇਹ ਅੱਗ ਜਿਹੜੀ ਆ ਭੂਤਨਾਥ ਮੰਦਿਰ ਦੇ ਬੈਕ ਸਾਈਡ ਤੇ ਜਿਹੜੀ ਝੁੱਗੀਆਂ ਸੀਗੀਆਂ ਉੱਤੇ ਲੱਗੀ ਆ, ਲੇਕਿਨ ਪ੍ਰਮਾਤਮਾ ਦੀ ਕਿਰਪਾ ਰਹੀ ਆ ਵੀ ਅਸੀਂ ਇਮੀਡੀਏਟ ਐਕਸ਼ਨ ਕਰਦੇ ਹੋਏ ਸਿਰਫ ਇੱਕ ਝੁੱਗੀ ਸੜੀ ਆ, ਲੇਕਿਨ ਬਾਕੀ ਸਾਰੇ ਜਿੰਨੀ ਵੀ ਇੱਥੇ ਝੁੱਗੀਆਂ ਸੀ ਉਹਨਾਂ ਨੂੰ ਸੇਫ ਕਰ ਲਿਆ। ਨੁਕਸਾਨ ਵਧਣ ਤੋਂ ਬਚਾਇਆ ਗਿਆ ਤੇ ਫਾਇਰ ਟੀਮ ਵੱਲੋਂ ਤੁਰੰਤ ਮੌਕੇ ਤੇ ਚਾਰ ਗੱਡੀਆਂ ਇੱਥੇ ਅਸੀਂ ਇੰਸਟਾਲ ਕੀਤੀਆਂ ਤੇ ਜਿਹਦੇ ਨਾਲ ਇਹ ਨੁਕਸਾਨ ਘਟਿਆ। ਸਰ, ਜਾਨੀ ਮਾਲੀ ਨੁਕਸਾਨ ਦੇਖੋ, ਇਹ ਜਿਹੜੇ ਇੱਥੋਂ ਦੇ ਮਾਲਕ ਆ ਝੁੱਗੀਆਂ ਦੇ, ਉਹਨਾਂ ਨੂੰ ਪੁੱਛਣ ਤੋਂ ਬਾਅਦ ਹੀ ਪਤਾ ਚੱਲੂਗਾ, ਲੇਕਿਨ ਫਿਲਹਾਲ ਸਾਡੇ ਕੋਲ ਜਾਨੀ ਨੁਕਸਾਨ ਦੀ ਕੋਈ ਵੀ ਖਬਰ ਨਹੀਂ ਹੈਗੀ ਇਸ ਵੇਲੇ। ਨੀਅਰ ਅਬਾਊਟ ਸਰ 50 ਪਲੱਸ ਝੁੱਗੀਆਂ ਨੇ, ਲੇਕਿਨ ਸਿਰਫ ਦੋ ਝੁੱਗੀਆਂ ਸੜੀਆਂ ਨੇ, ਬਾਕੀ ਨੂੰ ਅਸੀਂ ਕੰਟਰੋਲ ਕਰ ਲਿਆ। ਕਾਫੀ ਵੱਡਾ ਹਾਦਸਾ ਹੋ ਸਕਦਾ ਸੀ, ਸਾਡੀ ਪਹੁੰਚ ਤੋਂ ਬਾਹਰ ਹੋ ਸਕਦਾ ਸੀਗਾ। ਇਸ ਵਾਸਤੇ ਸਾਨੂੰ ਆਪਣੇ ਬਟਾਲਾ ਤੋਂ ਬਾਹਰੋਂ ਵੀ ਗੱਡੀਆਂ ਮੰਗਾਉਣੀਆਂ ਪੈ ਸਕਦੀਆਂ ਸੀਗੀਆਂ, ਲੇਕਿਨ ਮੇਰੀ ਟੀਮ, ਮੇਰੇ ਮੁੰਡਿਆਂ ਦੀ ਹਿੰਮਤ ਆ ਜਿਨ੍ਹਾਂ ਨੇ ਇਮੀਡੀਏਟਲੀ ਐਕਸ਼ਨ ਕਰਕੇ ਇਹਦੇ ਉੱਤੇ ਕੰਟਰੋਲ ਕੀਤਾ।